ਪੇਸ਼ ਕੀਤੇ। ਹੁਣ ਦੁਬਾਰਾ ਸਰਦਾਰ jasbir bains ਦਬਖੇੜਾ, ਜੋ ਕਿ ਤੁਹਾਡੇ ਨਾਲ ਭਰੂਣ ਹੱਤਿਆ ਬਾਰੇ ਆਪਣੇ ਵਿਚਾਰ ਸਾਂਝੇ ਕਰਨਗੇ।
ਗੱਲ ਸਾਡੇ ਭੈਣ ਜੀ ਨੇ ਕੀਤੀ ਸੀ ਭਰੂਣ ਹੱਤਿਆ ਬਾਰੇ ਕਿ ਧੀਆਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੰਦੇ ਆ। ਸੋ ਇਹਦੇ ਬਾਰੇ ਕੁਝ ਚੰਦ ਲਾਈਨਾਂ ਮੈਂ ਵੀ ਲਿਖੀਆਂ ਹੋਈਆਂ ਕਿ ਕੁੱਤਾ ਕੁੱਤੇ ਦਾ ਬੈਰੀ, ਇਹ ਗੱਲ ਬੜੀ ਪੁਰਾਣੀ ਹੈ। ਕੁੱਤਾ ਕੁੱਤੇ ਦਾ ਬੈਰੀ, ਇਹ ਗੱਲ ਬੜੀ ਪੁਰਾਣੀ ਹੈ। ਔਰਤ ਧੀ ਦੀ ਬੈਰੀ, ਇਹ ਤਾਂ ਨਵੀਂ ਕਹਾਣੀ ਹੈ। ਔਰਤ ਹੋ ਕੇ ਔਰਤਾਂ ਪੁੱਤਾਂ ਨੂੰ ਹੀ ਚਾਹੁੰਦੀਆਂ ਨੇ, ਕੁੱਖ ਵਿੱਚ ਪਲਦੀਆਂ ਧੀਆਂ ਦਾ ਇਹ ਕਤਲ ਕਰਾਉਂਦੀਆਂ ਨੇ। ਕੁੱਖ ਵਿੱਚ ਪਲਦੀਆਂ ਧੀਆਂ ਦਾ ਕਿਉਂ ਕਤਲ ਕਰਾਉਂਦੀਆਂ ਨੇ? ਚੱਲੀ ਇੰਡੀਆ ਵਿੱਚ ਇਹ ਨਵੀਂ ਬਿਮਾਰੀ ਜਿਹੜੀ ਏ, ਇਹ ਹੈ ਸਾਡੇ ਇੰਡੀਆ ਦੇ ਵਿੱਚ ਦੀ। ਪਾਕਿਸਤਾਨ 'ਚ, ਕਿਸੇ ਹੋਰ ਦੇਸ਼ 'ਚ ਚਲੇ ਜਾਓ, ਇਹੋ ਜਿਹੀ ਭਰੂਣ ਹੱਤਿਆ ਨਹੀਂ ਹੁੰਦੀ। ਚੱਲੀ ਇੰਡੀਆ ਵਿੱਚ ਇਹ ਨਵੀਂ ਬਿਮਾਰੀ ਜਿਹੜੀ ਏ, ਅਲਟਰਾਸਾਊਂਡ ਮਸ਼ੀਨਾਂ ਕਰਕੇ ਬੈਠੀ ਬੇੜੀ ਏ। ਮੁੰਡਾ ਹੈ ਜਾਂ ਕੁੜੀ, ਪੇਟ ਵਿੱਚ ਪਤਾ ਲਗਾਉਂਦੀਆਂ ਨੇ। ਮੁੰਡਾ ਹੈ ਜਾਂ ਕੁੜੀ, ਪੇਟ ਵਿੱਚ ਪਤਾ ਲਗਾਉਂਦੀਆਂ ਨੇ। ਕੁੱਖ ਵਿੱਚ ਪਲਦੀਆਂ ਧੀਆਂ ਦਾ ਇਹ ਕਤਲ ਕਰਾਉਂਦੀਆਂ ਨੇ। ਪੜ੍ਹੇ ਲਿਖੇ ਵੀ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੇ ਨੇ। ਹਸਪਤਾਲ 'ਚ ਜਾ ਕੇ ਡਾਕਟਰਾਂ ਦੇ ਢਿੱਡ ਭਰਦੇ ਨੇ। ਜਾਨ ਜਾਂਦੀ ਤਾਂ ਜਾਵੇ, ਭੋਰਾ ਨਾ ਘਬਰਾਉਂਦੀਆਂ ਨੇ। ਕੁੱਖ ਵਿੱਚ ਪਲਦੀਆਂ ਧੀਆਂ ਦਾ ਇਹ ਕਤਲ ਕਰਾਉਂਦੀਆਂ ਨੇ। ਬੈਂਸ ਆਖਦਾ ਪਿੰਡ ਦਬਖੇੜੇ ਵਾਲਾ ਸਾਰਿਆਂ ਨੂੰ, ਓਏ ਰੋਕ ਸਕੋ ਤਾਂ ਰੋਕ ਲੋ ਧੀਆਂ ਦੇ ਹਤਿਆਰਿਆਂ ਨੂੰ। ਬੈਂਸ ਆਖਦਾ ਪਿੰਡ ਦਬਖੇੜੇ ਵਾਲਾ ਸਾਰਿਆਂ ਨੂੰ, ਉਹ ਰੋਕ ਸਕੋ ਤਾਂ ਰੋਕ ਲੋ ਧੀਆਂ ਦੇ ਹਤਿਆਰਿਆਂ ਨੂੰ। ਪੁੱਤਰਾਂ ਤੋਂ ਵੀ ਵੱਧ ਧੀਆਂ ਮਾਪਿਆਂ ਨੂੰ ਚਾਹੁੰਦੀਆਂ ਨੇ। ਕੁੱਖ ਵਿੱਚ ਪਲਦੀਆਂ ਧੀਆਂ ਦਾ ਇਹ ਕਤਲ ਕਰਾਉਂਦੀਆਂ ਨੇ। ਕੁੱਖ।